ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਨਾਰਾਇਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਬਾਣੀ ਨੂੰ, ਸਤਿਗੁਰੂ ਜੀਆਂ ਦੇ ਸਰੂਪ ਨੂੰ ਸਦਾ ਨਮਸਕਾਰ ਹੈ। ਧੰਨ ਹਨ ਐਸੇ ਸਤਿਗੁਰੂ ਜਿਨ੍ਹਾਂ ਦੇ ਬਚਨ ਸੁਣ ਕੇ ਪੜ੍ਹ ਕੇ ਖਾਲਸਾ ਜੀ ਉਧਾਰ ਹੁੰਦਾ ਹੈ। ਜਿਸ ਬਾਣੀ ਨੂੰ ਸੁਣਿਆ ਖਾਲਸਾ ਜੀ ਮਨੁੱਖ ਨਹੀਂ, ਮਹਾਰਾਜ ਕਹਿੰਦੇ ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਪਸ਼ੂ ਤੇ ਪ੍ਰੇਤਾਂ ਨੂੰ ਜਿਨ੍ਹਾਂ ਦੇ ਕੰਨਾਂ ਰਾਹੀਂ ਇਹ ਬਾਣੀ ਅੰਦਰ ਜਾ ਰਹੀ ਹੈ, ਖਾਲਸਾ ਜੀ ਉਹਨਾਂ ਨੂੰ ਇਹ ਤਾਰਦੀ ਹੈ। ਸੋ ਐਸੀ ਪਵਿੱਤਰ ਪਾਵਨ ਇਲਾਹੀ ਧੁਰ ਕੀ ਬਾਣੀ ਸਤਿਗੁਰਾਂ ਦੀ, ਜਿਹੜਾ ਜਿਹੜਾ ਖਾਲਸਾ ਜੀ ਇਸ ਬਾਣੀ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਤੇ ਹਿਰਦੇ ਵਿੱਚ ਵਸਾਉਣ ਵਾਸਤੇ ਸਤਿਗੁਰਾਂ ਦੀ ਨਜ਼ਰ ਚਾਹੀਦੀ ਹੈ, ਕਿਉਂਕਿ ਬਿਨਾਂ ਨਜ਼ਰ ਤੋਂ ਖਾਲਸਾ ਜੀ ਇਹ ਬਾਣੀ ਹਿਰਦੇ ਵਿੱਚ ਨਹੀਂ ਵਸਦੀ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਖਾਲਸਾ ਜੀ ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲੀ ਹੈ। ਉਸ ਵਾਹਿਗੁਰੂ ਜੀ ਨੂੰ ਮਿੱਤਰ ਬਣਾਈਏ ਜਿਸ ਵਾਹਿਗੁਰੂ ਜੀ ਦੀ ਇਹ ਬਾਣੀ ਹੈ, ਜਿਸ ਨੂੰ ਆਪਾਂ ਸਦਾ ਯਾਦ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਉਹ ਖਾਲਸਾ ਜੀ ਤੁਹਾਡੇ ਸਥਾਨ ਦੇ ਕੋਲ, ਸਥਾਨਾਂ ਦੇ ਹਰ ਘਰ, ਹਰ ਪਿੰਡ ਦੇ ਕੋਲ ਸਥਾਨ ਹੈ। ਸੋ ਜਾ ਕੇ ਦਰਸ਼ਨ ਕਰੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ। ਸੋ ਖਾਲਸਾ ਜੀ ਇਹ ਉਹੀ ਬਾਣੀ ਹੈ ਜਿਸ ਬਾਣੀ ਦਾ ਰੂਪ ਅਕਾਲ ਪੁਰਖ ਹੈ। ਸੋ ਇਸ ਕਰਕੇ ਇਹ ਬਾਣੀ ਜਿਹੜੀ ਹੈ ਗੁਰੂ ਰੂਪ ਹੈ, ਤੇ ਬਾਣੀ ਵਿੱਚ ਖਾਲਸਾ ਜੀ ਸਾਰੇ ਹੀ ਅੰਮ੍ਰਿਤ ਹਨ। ਜੋ ਕੋਈ ਇੱਛਦਾ ਹੈ, ਜਿਵੇਂ ਦਾ ਕੋਈ ਇੱਛਦਾ ਹੈ, ਮਹਾਰਾਜ ਉਵੇਂ ਉਵੇਂ ਉਹਨੂੰ ਫਲ ਬਖਸ਼ਦੇ। ਸੋ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਜਿਹੜੇ ਢੁਕਦੇ ਨੇ, ਆ ਕੇ ਸ਼ਰਧਾ ਭਾਵਨਾ ਨਾਲ ਅਰਦਾਸ ਕਰਦੇ, ਸਤਿਗੁਰੂ ਉਹਨਾਂ ਦੀ ਖਾਲਸਾ ਜੀ ਕੀਤੀ ਹੋਈ ਅਰਦਾਸ ਨੂੰ ਜ਼ਰੂਰ ਪ੍ਰਵਾਨ ਕਰਦੇ। ਸੋ ਮਹਾਰਾਜ ਦੇ ਚਰਨੀ ਲੱਗੇ ਰਹੀਏ, ਕਿਉਂਕਿ ਉਸ ਵਾਹਿਗੁਰੂ ਤੋਂ ਬਿਨਾਂ ਖਾਲਸਾ ਜੀ ਇਹ ਜਿੰਦ ਦਾ ਕੋਈ ਆਸਰਾ ਨਹੀਂ, ਇਹ ਪ੍ਰਾਣਾਂ ਦਾ ਕੋਈ ਸਹਾਰਾ ਨਹੀਂ, ਇਹ ਆਤਮਾ ਨੂੰ ਕੋਈ ਰੱਖਣ ਵਾਲਾ ਨਹੀਂ ਬਿਨਾਂ ਵਾਹਿਗੁਰੂ ਜੀ ਤੋਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇੱਕ ਪਛਾਣੂ ਜੀ ਕਾ ਇੱਕੋ ਰਖਣਹਾਰ। ਕਹਿੰਦੇ ਇੱਕੋ ਹੀ ਇੱਕ ਮਿੱਤਰ ਹੈ, ਉਹ ਹੈ ਪਰਮਾਤਮਾ, ਜਿਹੜਾ ਇਹ ਜਿੰਦ ਦਾ ਖਾਲਸਾ ਜੀ ਅਸਲੀ ਮਿੱਤਰ ਹੈ। ਇਸ ਆਤਮਾ ਦਾ ਅਸਲੀ ਜਿਹੜਾ ਯਾਰ ਹੈ ਉਹ ਪਰਮਾਤਮਾ ਹੈ। ਪਰਮਾਤਮਾ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਦੂਜਾ ਇਸ ਦਾ ਮਿੱਤਰ ਨਹੀਂ ਤੇ ਨਾ ਕੋਈ ਦੂਜਾ ਰੱਖਣ ਵਾਲਾ ਹੈ। ਮਹਾਰਾਜ ਬਚਨ ਕਰਦੇ ਬਾਣੀ ਅੰਦਰ, ਸਤਿਗੁਰ ਕਹਿੰਦੇ ਇਕ ਕਾ ਮਨ ਆਸਰਾ, ਇੱਕੋ ਪ੍ਰਾਣ ਆਧਾਰ। ਇੱਕੋ ਹੀ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ, ਇੱਕੋ ਹੀ ਉਹ ਸਿਰਫ ਪਰਮੇਸ਼ਰ ਹੈ ਖਾਲਸਾ ਜੀ, ਜਿਹੜਾ ਉਹੀ ਇਹ ਮਨ ਦਾ ਆਸਰਾ ਹੈ, ਸਿਰਫ ਉਹੀ ਇੱਕ ਸਹਾਰਾ ਬਣਦਾ ਹੈ। ਮਹਾਰਾਜ ਕਹਿੰਦੇ ਉਹੀ ਜਿੰਦ ਦਾ ਸਹਾਰਾ ਬਣਦਾ, ਲੋਕ ਤੇ ਪਰਲੋਕ ਵਿੱਚ ਇਹਦੀ ਰੱਖਿਆ ਕਰਦਾ।
ਤਿਸ ਸ਼ਰਨਾਈ ਸਦਾ ਸੁਖ ਪਾਰ ਬ੍ਰਹਮ ਕਰਤਾਰ। ਜਿਹੜਾ ਪਾਰ ਬ੍ਰਹਮ ਹੈ ਖਾਲਸਾ ਜੀ, ਪਰੇ ਤੋਂ ਪਰੇ ਹੈ ਤੇ ਸਭ ਕੁਛ ਕਰਨ ਹਾਰ ਕਰਤਾਰ ਹੈ, ਉਹੀ ਖਾਲਸਾ ਜੀ ਉਹਦਾ ਹੀ ਅਸਲੀ ਸਹਾਰਾ ਹੈ ਤੇ ਉਹਦੀ ਸ਼ਰਣੀ ਪਿਆ ਰਹਿਣਾ ਚਾਹੀਦਾ ਹੈ, ਕਿਉਂਕਿ ਉਹਦੀ ਸ਼ਰਨ ਵਿੱਚ ਪਿਆ ਸੁੱਖ ਪ੍ਰਾਪਤ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਖਾਲਸਾ ਜੀ ਬਚਨ ਕੀ ਕਰਦੇ ਮਹਾਰਾਜ ਕਹਿੰਦੇ, ਮਨ ਮੇਰੇ ਸਗਲ ਉਪਾਵ ਤਿਆਗ। ਮਹਾਰਾਜ ਕਹਿੰਦੇ ਸਾਰੇ ਹੀਲੇ ਛੱਡ ਦੇ। ਖਾਲਸਾ ਜੀ ਅਸੀਂ ਚਿੰਤਾ ਝੋਰੇ ਵਿੱਚ ਪਏ ਰਹਿੰਦੇ ਹਾਂ, ਆਹ ਕੰਮ ਨਾ ਹੋਇਆ ਤੇ ਕੀ ਕਰਾਂਗੇ, ਉਹ ਨਾ ਹੋਇਆ ਤੇ ਕੀ ਕਰਾਂਗੇ, ਹਾਏ ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਆ ਬਿਪਤਾ ਪੈ ਗਈ, ਕੀ ਕਰਾਂਗੇ, ਕਿਵੇਂ ਕਰਾਂਗੇ। ਵਾਹਿਗੁਰੂ ਜੀ ਨੂੰ ਸਭ ਦੀ ਫਿਕਰ ਹੈ, ਉਹ ਦਾਤਾ ਸਾਰਿਆਂ ਦੀ ਸਾਰ ਲੈਣ ਵਾਲਾ ਹੈ ਖਾਲਸਾ ਜੀ। ਉਹ ਦੁਖੀਆਂ ਨੂੰ ਵੀ ਦੇਈ ਜਾ ਰਿਹਾ, ਉਹ ਕਦੇ ਕਿਸੇ ਨੂੰ ਖਾਲਸਾ ਜੀ ਕਿਸੇ ਦਾ ਰਿਜ਼ਕ ਨਹੀਂ ਖੋਹੰਦਾ। ਕਰਮਾਂ ਦੀ ਮਾਰ ਹੈ ਹਰ ਇੱਕ ਇਨਸਾਨ ਦੇ ਸਿਰ ਉੱਤੇ, ਪਰ ਉਹ ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀ ਹਨ ਜਿਹੜੇ ਖਾਲਸਾ ਜੀ, ਉਹ ਸਦਾ ਭਲਾ ਲੋਚਦੇ, ਸਦਾ ਸੁੱਖ ਬਖਸ਼ਦੇ, ਜੀਆਂ ਜੰਤਾਂ ਨੂੰ ਪਾਲਣ ਵਾਲਾ ਵਾਹਿਗੁਰੂ ਇੱਕੋ ਇੱਕ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਸੇ ਦਾ ਬੁਰਾ ਨਹੀਂ ਕਰਦੇ, ਪਰ ਖਾਲਸਾ ਜੀ ਮਹਾਰਾਜ ਕਹਿੰਦੇ ਤੁਸੀਂ ਆ ਮਾਇਆ ਦੇ ਪਦਾਰਥਾਂ ਪਿੱਛੇ ਲੱਗ ਕੇ ਸਾਰੇ ਉਪਾਵ ਕਰਦੇ ਫਿਰਦੇ ਹੋ, ਜੇ ਜਿਹੜੇ ਉਪਾਵ ਤੁਸੀਂ ਕਰਦੇ ਹੋ ਸਾਰੇ ਹੀ ਝੂਠੇ ਨੇ। ਤੇ ਮਹਾਰਾਜ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਭਾਈ ਆਪਣੇ ਮਨ ਨੂੰ ਸੰਬੋਧਨ ਕਰਕੇ ਕਹਿ ਰਹੇ, ਕਹਿੰਦੇ ਭਾਈ ਮਨਾ, ਇਹ ਜਿਹੜੇ ਸਾਰੇ ਤੂੰ ਹੀਲੇ ਕਰਕੇ ਬੈਠਾ ਨਾ, ਮੈਂ ਆਹ ਕਰੂੰਗਾ, ਮੈਂ ਆਹ ਕਰ ਲੂੰਗਾ, ਮਹਾਰਾਜ ਕਹਿੰਦੇ ਇਹਨਾਂ ਸਾਰਿਆਂ ਨੂੰ ਛੱਡ ਦੇ, ਤਿਆਗ ਦੇ, ਭੁੱਲ ਜਾ ਤੇ ਕਰ ਕੀ ਗੁਰ ਪੂਰਾ ਅਰਾਧ ਨਿਤ ਇਕਸ ਕੀ ਲਿਵ ਲਾਗ। ਮਹਾਰਾਜ ਕਹਿੰਦੇ ਉਹ ਇੱਕੋ ਹੀ ਇੱਕ ਵਾਹਿਗੁਰੂ ਹੈ, ਉਹਦੇ ਨਾਲ ਲਿਵ ਜੋੜ ਕੇ ਰੱਖ, ਉਹ ਵਾਹਿਗੁਰੂ ਨੂੰ ਚੇਤੇ ਰੱਖ, ਆਪਣੇ ਗੁਰੂ ਦੀ ਸਿਫਤ ਸਲਾਹ ਕਰਿਆ ਕਰ, ਆਪਣੇ ਗੁਰੂ ਦੇ ਦਿੱਤੇ ਹੋਏ ਬਚਨ ਦਾ ਸਹਾਰਾ ਲੈ, ਆਪਣੇ ਗੁਰੂ ਦੇ ਬਚਨਾਂ ਤੇ ਪਹਿਰਾ ਦੇ, ਤੇ ਮਹਾਰਾਜ ਕਹਿੰਦੇ ਤੈਨੂੰ ਸੁੱਖ ਵਿਆਪੇਗਾ। ਕਿਉਂਕਿ ਖਾਲਸਾ ਜੀ ਉਸ ਵਾਹਿਗੁਰੂ ਜੀ ਤੋਂ ਬਿਨਾਂ ਨਾ ਤਾਂ ਕੋਈ ਸਾਕ ਸੰਬੰਧੀ ਸਾਡਾ ਹੈ, ਨਾ ਕੋਈ ਰਿਸ਼ਤੇਦਾਰ ਹੈ, ਨਾ ਕੋਈ ਭਾਈ ਮਿੱਤਰ ਹੈ, ਨਾ ਕੋਈ ਮਾਂ ਬਾਪ ਹੈ। ਇਹ ਸੰਸਾਰ ਵਿੱਚ ਖਾਲਸਾ ਜੀ ਇਹ ਪੁਰਾਣੇ ਕਰਮਾਂ ਦੇ ਮਿਲੇ ਹੋਏ ਸੰਜੋਗੀ ਹਨ ਤੇ ਸੰਜੋਗ ਨਾਲ ਖਾਲਸਾ ਜੀ ਅਸੀਂ ਇਹਨਾਂ ਨਾਲ ਹੱਸਦੇ ਖੇਡਦੇ ਹਾਂ, ਫਿਰ ਅੰਤ ਨੂੰ ਮਰ ਜਾਂਦੇ ਹਾਂ, ਕੋਈ ਕਿਸੇ ਦੇ ਨਾਲ ਨਹੀਂ ਜਾਂਦਾ। ਤੇ ਮਹਾਰਾਜ ਕਹਿੰਦੇ ਇੱਕੋ ਭਾਈ ਮਿੱਤ ਇੱਕ, ਇੱਕੋ ਮਾਤ ਪਿਤਾ। ਉਹ ਜਿਹੜਾ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਹੈ ਨਾ, ਉਹੀ ਤੇਰਾ ਅਸਲੀ ਭਰਾ ਹੈ। ਮਹਾਰਾਜ ਕਹਿੰਦੇ ਤੇਰਾ ਹੋਰ ਕੋਈ ਭਰਾ ਨਹੀਂ, ਉਹ ਤੇਰਾ ਅਸਲੀ ਭਰਾ ਹੈ, ਉਹੀ ਹੀ ਤੇਰਾ ਮਿੱਤਰ ਹੈ, ਤੇ ਫਿਰ ਉਹੀ ਪਰਮੇਸ਼ਰ ਤੇਰੀ ਮਾਂ ਹੈ ਤੇ ਉਹੀ ਪਰਮੇਸ਼ਰ ਤੇਰਾ ਬਾਪ ਹੈ।
ਇਕਸ ਕੀ ਮਨ ਟੇਕ ਹੈ ਜਿਨ ਜੀਉ ਪਿੰਡ ਦਿੱਤਾ। ਮਹਾਰਾਜ ਕਹਿੰਦੇ ਉਸ ਵਾਹਿਗੁਰੂ ਜੀ ਨੂੰ ਮਨ ਵਿੱਚ ਸਹਾਰਾ ਲੈ ਓਏ, ਉਹਦੇ ਮਨ ਨੂੰ, ਆਪਣੇ ਮਨ ਨੂੰ ਸਮਝਾਉਣਾ ਕਰਕੇ ਇੱਕੋ ਹੀ ਇੱਕ ਤੇਰਾ ਸਭ ਕੁਛ ਜਿਹੜਾ ਹੈ ਸਾਕ ਸੰਬੰਧ ਉਹ ਪਰਮੇਸ਼ਰ ਨਾਲ ਹੀ ਹੈ। ਕਿਉਂ? ਕਿਉਂਕਿ ਉਹਨੇ ਤੈਨੂੰ ਜਿੰਦ ਦਿੱਤੀ ਹੈ, ਪਿੰਡ ਖਾਲਸਾ ਜੀ ਸਰੀਰ ਦਿੱਤਾ ਹੈ। ਉਹ ਵਾਹਿਗੁਰੂ ਜੀ ਨੇ ਸਰੀਰ ਵਿੱਚ ਖਾਲਸਾ ਜੀ ਵਾਜਾ ਪਵਨ ਵਜਾਇਆ, ਇਹ ਸਰੀਰ ਨੂੰ ਖਾਲਸਾ ਜੀ ਬੋਲਣੇ ਲਾ ਦਿੱਤਾ, ਵੇਖਣੇ ਲਾ ਦਿੱਤਾ, ਹਿੱਲਣ ਜੁਲਣ ਲਾ ਦਿੱਤਾ। ਇਹ ਸਾਰਾ ਕੁਝ ਉਸ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਹੈ। ਉਸ ਪਰਮੇਸ਼ਰ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਾ ਜਾਈਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਘਰ ਇੱਕੋ ਬਾਹਰ ਇੱਕੋ, ਥਾਨ ਥਨੰਤਰ ਆਪ, ਜੀ ਜੰਤ ਸਭ ਜਿਨ ਕੀਏ, ਆਠ ਪਹਿਰ ਤਿਸ ਜਾਪ। ਕਹਿੰਦੇ ਅੱਠੇ ਪਹਿਰ ਉਹਨਾਂ ਨੂੰ ਜਪ ਓਏ ਮਨਾ, ਜਿਨੇ ਸਾਰੇ ਜੀਵ ਜੰਤੂ ਪੈਦਾ ਕੀਤੇ ਹਨ। ਘਰ ਵਿੱਚ ਹਿਰਦੇ ਵਿੱਚ ਵੀ ਉਹ ਤੇਰਾ ਇੱਕ ਹੀ ਪਰਮੇਸ਼ਰ ਤੇਰਾ ਸਹਾਰਾ ਬਣੇਗਾ ਤੇ ਬਾਹਰ ਵੀ ਤੇਰਾ ਉਹੀ ਸਹਾਰਾ ਬਣੇਗਾ, ਕਿਉਂਕਿ ਉਹ ਥਾਨ ਥਨੰਤਰ ਵਿੱਚ ਵਸਿਆ ਹੋਇਆ ਹੈ। ਇਕ ਸੇਤੀ ਰਤਿਆ ਨਾ ਹੋਵੀ ਸੋਗ ਸੰਤਾਪ। ਮਹਾਰਾਜ ਕਹਿੰਦੇ ਜੋ ਤੂੰ ਇੱਕ ਵਿੱਚ ਚਿੱਤ ਲਾਵੇਂਗਾ ਨਾ, ਵਾਹਿਗੁਰੂ ਵਾਹਿਗੁਰੂ ਜਾਪ ਕਰੇਗਾ ਤੇ ਤੇਰਾ ਮਨ ਰੰਗਿਆ ਜਾਵੇਗਾ। ਜਿਸ ਵੇਲੇ ਤੇਰਾ ਮਨ ਰੰਗਿਆ ਗਿਆ, ਤੈਨੂੰ ਨਾ ਸੋਗ ਵਿਆਪੇਗਾ ਨਾ ਸੰਤਾਪ ਵਿਆਪੇਗਾ। ਇਹ ਮਹਾਰਾਜ ਜੀਆਂ ਦੇ ਬਾਣੀ ਵਿੱਚ ਖਾਲਸਾ ਜੀ ਬਚਨ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਰੱਖਣਾ, ਸਤਿਗੁਰੂ ਸੱਚੇ ਪਾਤਸ਼ਾਹ ਤੋਂ ਬਿਨਾਂ ਖਾਲਸਾ ਜੀ ਹੋਰ ਕਿਸੇ ਦਾ ਸਹਾਰਾ ਤੱਕਣਾ ਝੂਠ ਹੀ ਹੈ, ਕਿਉਂਕਿ ਗੁਰੂ ਤੋਂ ਬਿਨਾਂ ਖਾਲਸਾ ਜੀ ਕੋਈ ਵੀ ਜਿਹੜਾ ਹੈ ਉਹ ਸੁੱਖ ਨਹੀਂ ਦੇ ਸਕਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕਰਨ ਤੋਂ ਬਿਨਾਂ ਹੋਰਾਂ ਦੀ ਸੇਵਾ ਕਰਨੀ, ਖਾਲਸਾ ਜੀ ਮਹਾਰਾਜ ਨੇ ਸਿੱਧੀ ਗਵਾਹੀ ਦਿੱਤੀ ਹੈ ਕਿ ਉਹ ਬਿਰਥਾ ਹੀ ਹੈ, ਕਿਸੇ ਪ੍ਰਕਾਰ ਕੁਛ ਨਹੀਂ ਹੈ। ਤੇ ਜਿਹੜਾ ਗੁਰੂ ਕਾ ਸ਼ਬਦ ਹੈ, ਗੁਰਬਾਣੀ ਹੈ, ਇਹਨੂੰ ਜਪਿਆਂ ਪੜ੍ਹਿਆਂ ਹੀ ਆਤਮਿਕ ਆਨੰਦ ਪ੍ਰਾਪਤ ਹੁੰਦਾ। ਮੇਰੇ ਮਨ ਗੁਰ ਸ਼ਬਦੀ ਸੁਖ ਹੋਏ। ਮਹਾਰਾਜ ਕਹਿੰਦੇ ਗੁਰੂ ਕੇ ਸ਼ਬਦ ਨੂੰ ਜਪ ਮਨਾ, ਕਿਉਂਕਿ ਗੁਰੂ ਕੇ ਸ਼ਬਦ ਨੂੰ ਜਪ ਕੇ ਹੀ ਤੇਰੇ ਹਿਰਦੇ ਵਿੱਚ ਸੁੱਖ ਆ ਸਕਦਾ ਹੈ। ਗੁਰ ਪੂਰੈ ਕੀ ਚਾਕਰੀ ਬਿਰਥਾ ਜਾਏ ਨਾ ਕੋਏ। ਕਹਿੰਦੇ ਜਿਹੜੇ ਗੁਰੂ ਪੂਰੇ ਦੀ ਚਾਕਰੀ ਕਰਦਾ ਨਾ ਕੋਈ ਮਨੁੱਖ, ਉਹਦੀ ਕੀਤੀ ਹੋਈ ਚਾਕਰੀ ਕਦੇ ਖਾਲੀ ਨਹੀਂ ਜਾਂਦੀ। ਉਹਦੇ ਦਰ ਦੇ ਉੱਤੇ ਖਾਲਸਾ ਜੀ ਕੋਈ ਕਿਣਕਾ ਮਾਤਰ ਵੀ ਸੇਵਾ ਕੀਤੀ ਹੈ ਨਾ, ਮਹਾਰਾਜ ਉਹ ਸੇਵਾ ਨੂੰ ਥਾਏਂ ਪਾਉਂਦੇ ਨੇ। ਐਸਾ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਦਰ ਹੈ ਤੇ ਸਾਰੀਆਂ ਮਨ ਮਨ ਦੀਆਂ ਇੱਛਾ ਪੂਰਾ ਕਰ ਪੂਰੀਆਂ ਕਰਨ ਵਾਲਾ ਸਥਾਨ ਹੈ ਸਤਿਗੁਰਾਂ ਦਾ। ਸੋ ਖਾਲਸਾ ਜੀ ਸੱਚੇ ਪਾਤਸ਼ਾਹ ਮਹਾਰਾਜ ਦੇ ਮਹਾਰਾਜ ਦੇ ਬਚਨ ਮੰਨੀਏ, ਸਤਿਗੁਰਾਂ ਨੂੰ ਹਿਰਦੇ ਵਿੱਚ ਵਸਾਈਏ। ਮਨ ਕੀਆਂ ਇੱਛਾ ਪੂਰੀਆ ਪਾਇਆ ਨਾਮ ਨਿਧਾਨ। ਇਹ ਨਾਮ ਦਾ ਖਜ਼ਾਨਾ ਖਾਲਸਾ ਜੀ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ ਤੇ ਪਰਮੇਸ਼ਰ ਅਕਾਲ ਪੁਰਖ ਸਾਰੇ ਮਨ ਦੀਆਂ ਇੱਛਾਵਾਂ ਪੂਰੀਆਂ ਕਰ ਦਿੰਦਾ। ਅੰਤਰਜਾਮੀ ਸਦਾ ਸੰਗ ਕਰਨਾ ਹਾਰ ਪਛਾਣ। ਮਹਾਰਾਜ ਅੰਤਰਜਾਮੀ ਹਨ, ਅੰਦਰ ਦੀ ਜਾਣਨ ਵਾਲੇ ਖਾਲਸਾ ਜੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਕਿ ਉਹ ਸਾਰਿਆਂ ਘਟਾਂ ਨੂੰ ਜਾਣਨ ਵਾਲਾ ਵਾਹਿਗੁਰੂ ਹੈ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਸਾਨੂੰ ਖਾਲਸਾ ਜੀ ਮੱਤ ਆਵੇ, ਕਿਉਂਕਿ ਗੁਰੂ ਕੀ ਬਾਣੀ ਗੁਰੂ ਕੇ ਬਚਨਾਂ ਤੋਂ ਬਿਨਾਂ ਇਸ ਮਨ ਦਾ ਕੋਈ ਸਹਾਰਾ ਆਸਰਾ ਨਹੀਂ ਬਣ ਸਕਦਾ। ਸੋ ਗੁਰੂ ਜੀਆਂ ਦੀ ਬਾਣੀ ਨੂੰ ਪੜ੍ਹੀਏ, ਜਪੀਏ, ਧਿਆਈਏ, ਅੰਮ੍ਰਿਤ ਵੇਲੇ ਜਾਗੀਏ, ਸਤਿਗੁਰਾਂ ਕੋਲੋਂ ਸੁੱਖ ਪ੍ਰਾਪਤ ਕਰੀਏ। ਸੋ ਦੀਨ ਦੁਨੀ ਦੇ ਪਾਤਸ਼ਾਹ ਮਹਾਰਾਜ ਮਿਹਰਾਂ ਕਰਨ। ਧੰਨ ਬਾਬਾ ਦੀਪ ਸਿੰਘ ਸਾਹਿਬ, ਜਿਨ੍ਹਾਂ ਦਾ ਖਾਲਸਾ ਜੀ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ, ਬਹੁਤ ਸੰਗਤਾਂ ਨੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਖੁਸ਼ੀਆਂ ਨਾਲ ਮਨਾਉਣਾ ਕੀਤਾ ਹੈ। ਪਰ ਦਾਸ ਨੇ ਜਿਹੜੀ ਬੇਨਤੀ ਕੀਤੀ ਸੀ ਕਿ ਭਾਈ ਪ੍ਰਣ ਕਰੋ, ਤੇ ਦਾਸ ਨੂੰ ਅੱਜ ਪੰਜ ਛੇ ਭੈਣਾਂ ਵੀਰਾਂ ਦੇ ਮੈਸੇਜ ਆਏ ਕਿ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਅਸੀਂ ਆਪ ਜੀ ਦੇ ਅਗਲੇ ਜਿਹੜਾ ਪ੍ਰਕਾਸ਼ ਦਿਹਾੜਾ ਆਵੇਗਾ ਉਦੋਂ ਤੱਕ ਮਹਾਰਾਜ। ਇੱਕ ਭੈਣ ਨੇ ਖਾਲਸਾ ਜੀ ਬੇਨਤੀ ਕੀਤੀ ਕਿ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਮੈਂ ਉਹ ਦਿਹਾੜੇ ਤੱਕ ਪੰਜ ਸਹਿਜ ਪਾਠ ਕਰਾਂਗੀ। ਇੱਕ ਵੀਰ ਨੇ ਖਾਲਸਾ ਜੀ ਕਿਹਾ ਕਿ ਮੈਂ ਪੰਜ ਲੱਖ ਮੂਲ ਮੰਤਰ ਕਰੂੰਗਾ ਉਦੋਂ ਤੱਕ। ਸੋ ਐਵੇਂ ਮਹਾਰਾਜ ਦੇ ਚਰਨਾਂ ਵਿੱਚ ਭੇਟਾ ਰੱਖੀਆਂ, ਇਹ ਭੇਟਾ ਪ੍ਰਵਾਨ ਹਨ। ਸੋ ਖਾਲਸਾ ਜੀ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਤੇ ਸ਼ਹੀਦਾਂ ਨੂੰ ਜੇ ਖੁਸ਼ ਕਰਨਾ ਹੈ ਤੇ ਬਾਣੀ ਜਪੋ। ਬਾਣੀ ਪੜ੍ਹਨ ਵਾਲਿਆਂ ਤੇ ਖਾਲਸਾ ਜੀ ਫੌਜਾਂ ਖੁਸ਼ ਹੁੰਦੀਆਂ। ਸੋ ਬਾਣੀ ਕੇ ਲਿਵ ਲੱਗੀਏ, ਬਾਣੀ ਕੇ ਲੜ ਲੱਗੀਏ, ਬਾਣੀ ਦਾ ਖਾਲਸਾ ਜੀ ਜਿਹੜਾ ਰਸ ਹੈ ਉਹਨੂੰ ਚਖੀਏ, ਕਿਉਂਕਿ ਬਾਣੀ ਤੋਂ ਬਿਨਾਂ ਕੋਈ ਵੀ ਖਾਲਸਾ ਜੀ ਦੁਨੀਆ ਉੱਤੇ ਐਸੀ ਚੀਜ਼ ਨਹੀਂ, ਕੋਈ ਸ਼ਕਤੀ ਨਹੀਂ ਜਿਹੜੀ ਸਾਨੂੰ ਰੱਖ ਸਕਦੀ ਹੈ। ਸੋ ਗੁਰਾਂ ਕੀ ਬਾਣੀ ਨੂੰ ਜਪੀਏ, ਗੁਰੂ ਕੀ ਬਾਣੀ ਨੂੰ ਗਾਈਏ, ਗੁਰੂ ਕੇ ਬਾਣੀ ਦੇ ਹੁਕਮ ਅਨੁਸਾਰ ਚੱਲੀਏ, ਫਿਰ ਸੁੱਖ ਹੀ ਸੁੱਖ ਹੋਵੇਗਾ। ਸੋ ਐਵੇਂ ਭਾਈ ਜਿਨ੍ਹਾਂ ਨੇ ਪ੍ਰਣ ਕੀਤੇ ਉਹਨਾਂ ਤੋਂ ਸਤਿਗੁਰੂ ਕਿਰਪਾ ਕਰਨ, ਉਹਨਾਂ ਦੇ ਪ੍ਰਣ ਪੂਰੇ ਹੋਣ। ਕੀ ਖਾਲਸਾ ਜੀ ਅਸੀਂ ਵੀ ਕੋਈ ਮਹਾਰਾਜ ਨਾਲ ਪ੍ਰਣ ਕੀਤਾ ਕਿ ਮਹਾਰਾਜ ਅਸੀਂ ਵੀ ਕੇਸ ਦਾੜਾ ਰੱਖਾਂਗੇ, ਮਹਾਰਾਜ ਅਸੀਂ ਕੇਸ ਨਹੀਂ ਕਤਲ ਕਰਾਉਂਦੀਆਂ, ਮਹਾਰਾਜ ਕਿਰਪਾ ਕਰਿਓ ਸ਼ਹੀਦੋ ਸਿੰਘੋ ਅਸੀਂ ਆਪ ਜੀ ਦੇ ਦਰ ਤੇ ਆਹ ਸੇਵਾ ਕਰਾਂਗੇ, ਮਹਾਰਾਜ ਇੰਨੇ ਜਾਪ ਕਰਾਂਗੇ, ਆਹ ਬਾਣੀ ਪੜ੍ਹਾਂਗੇ, ਸੰਥਿਆ ਲਵਾਂਗੇ। ਸੋ ਕਦੇ ਪ੍ਰਣ ਕੀਤਾ? ਜੇ ਨਹੀਂ ਕੀਤਾ ਤੇ ਭਾਈ ਕਰੋ। ਫਿਰ ਬਾਬਾ ਦੀਪ ਸਿੰਘ ਸਾਹਿਬ ਦੀ ਵੱਡੀ ਖੁਸ਼ੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਵੱਡੀ ਕੀ ਖਾਲਸਾ ਜੀ ਸਾਰੀ ਦੀ ਸਾਰੀ ਖੁਸ਼ੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜੋ ਗੁਰੂਆਂ ਕੀ ਬਾਣੀ ਪੜ੍ਹਦਾ ਹੈ। ਸੋ ਗੁਰੂ ਕੀ ਬਾਣੀ ਪੜ੍ਹੀਏ। ਸੋ ਆਓ ਖਾਲਸਾ ਜੀ ਅੱਜ ਹੱਡ ਬੀਤੀ ਆਪ ਜੀ ਦੇ ਚਰਨਾਂ ਵਿੱਚ ਰੱਖੀਏ। ਛੋਟੀ ਜੀ ਹੱਡ ਬੀਤੀ ਹੈ, ਮਹਿਮਾ ਹੈ ਖਾਲਸਾ ਜੀ ਸ਼ਹੀਦੀ ਦੇਗ ਦੀ, ਬਿਲਕੁਲ ਹੀ ਛੋਟੀ ਜਿਹੀ ਹੈ, ਪਰ ਦਾਸ ਨੇ ਖਾਲਸਾ ਜੀ ਚਾਹੇ ਕਿਸੇ ਦੀ ਛੋਟੀ ਹੋਵੇ ਚਾਹੇ ਕਿਸੇ ਦੀ ਵੱਡੀ ਹੱਡ ਬੀਤੀ ਹੋਵੇ, ਆਪ ਜੀ ਨਾਲ ਜ਼ਰੂਰ ਸਾਂਝੀ ਕਰਨੀ। ਮਹਾਰਾਜ ਦੀ ਕਿਰਪਾ ਹੋਈ, ਸਤਿਗੁਰਾਂ ਦੀ ਦਇਆ ਨਾਲ ਖਾਲਸਾ ਜੀ ਦਿੱਲੀ ਤੋਂ ਹੈ ਇਹ ਪਰਿਵਾਰ। ਮਾਤਾ ਜੀ ਹੁਣਾਂ ਨੇ ਅੱਜ ਤੋਂ ਕੁਝ ਡੇਢ ਕੁ ਮਹੀਨਾ ਪਹਿਲਾਂ ਦਾਸ ਨੂੰ ਫੋਨ ਬੜੇ ਕੀਤੇ, ਫਿਰ ਮੈਸੇਜ ਕੀਤੇ। ਆਪ ਸਭ ਸੰਗਤਾਂ ਨੂੰ ਪਤਾ ਕਿ ਫੋਨ ਤੇ ਖਾਲਸਾ ਜੀ ਗੱਲ ਨਹੀਂ ਹੁੰਦੀ। ਸੋ WhatsApp ਤੇ ਮੈਸੇਜ ਕੀਤਾ ਕਿ ਮੇਰੇ ਬੱਚੇ ਨੂੰ ਇੱਥੋਂ ਸਾਲ ਹੋ ਗਿਆ ਕੈਨੇਡਾ ਗਏ ਨੂੰ, ਪਰ ਉਹਨੂੰ ਉੱਥੇ ਜਾ ਕੇ ਇੱਕ ਦਿਨ ਵੀ ਕੰਮ ਨਹੀਂ ਮਿਲਿਆ। ਇੱਕ ਦਿਨ ਕੰਮ ਤੇ ਗਿਆ ਤੇ ਸੱਟ ਲੱਗ ਗਈ। ਉਸ ਦਿਨ ਤੋਂ ਬਾਅਦ ਨਾ ਤੈਨੂੰ ਕੰਮ ਮਿਲਿਆ, ਇੱਥੋਂ ਪੈਸੇ ਭੇਜਦੇ, ਹੁਣ ਇੰਨੇ ਪੈਸੇ ਸਾਡੇ ਕੋਲੇ ਨਹੀਂ ਵੀ ਅਸੀਂ ਕੀ ਕਰੀਏ।
ਤੇ ਤੁਸੀਂ, ਮੈਂ ਤੁਹਾਡੀ ਵੀਡੀਓ ਸੁਣੀ, ਉਹਦੇ ਵਿੱਚ ਤੁਸੀਂ ਦੱਸਿਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸ਼ਹੀਦੀ ਦੇਗ ਕਰਾਈਏ ਤੇ ਕਾਰਜ ਸਫਲੇ ਹੁੰਦੇ। ਸੋ ਖਾਲਸਾ ਜੀ, ਦਾਸ ਨੇ ਉਹਨਾਂ ਨੂੰ ਵਾਪਸ ਰਿਪਲਾਈ ਕੀਤਾ ਸੀ ਵੀ ਭਾਈ ਜ਼ਰੂਰੀ ਨਹੀਂ ਕਿ ਸਾਰਿਆਂ ਦੀਆਂ ਕਰਾਈਆਂ ਹੋਈਆਂ ਸ਼ਹੀਦੀ ਦੇਗਾਂ ਪ੍ਰਵਾਨ ਹੋਣ, ਕਿਉਂਕਿ ਖਾਲਸਾ ਜੀ ਹਰ ਬੰਦੇ ਦੀ ਆਪੋ ਆਪਣੀ ਬਿਰਤੀ ਹੈ। ਕਿਸੇ ਦੀ ਬਿਰਤੀ ਵਿੱਚ ਬਹੁਤ ਪ੍ਰੇਮ ਹੈ, ਕਿਸੇ ਦੇ ਹਿਰਦੇ ਵਿੱਚ ਬਹੁਤ ਪ੍ਰੇਮ ਹੈ, ਦ੍ਰਿੜ ਭਰੋਸਾ ਵਿਸ਼ਵਾਸ ਹੈ, ਉਹ ਖਾਲਸਾ ਜੀ ਮਹਾਰਾਜ ਦੇ ਦਰ ਵੀ ਨਹੀਂ ਜਾਂਦਾ, ਉੱਥੇ ਖੜਾ ਖਲੋਤਾ ਹੀ ਅਰਦਾਸ ਕਰਦੇ ਤੇ ਅਰਦਾਸ ਪ੍ਰਵਾਨ ਹੋ ਜਾਂਦੀ। ਸੋ ਮਹਾਰਾਜ ਦੀ ਕਿਰਪਾ ਸਦਕਾ ਇਹ ਹੱਡ ਬੀਤੀ ਖਾਲਸਾ ਜੀ ਜੋ ਆਈ, ਮਾਤਾ ਜੀ ਨੇ ਦੱਸਿਆ ਕਿ ਤੁਸੀਂ ਵੀ ਮੇਰੀ ਕਰਾਓ। ਮੇਰੇ ਬੜਾ ਕਹਿਣ ਤੇ ਕਿ ਤੁਸੀਂ, ਮੈਂ ਕਿਹਾ ਘਰ ਵਿੱਚ ਬਾਣੀ ਪੜ੍ਹਿਆ ਕਰੋ, ਉਹ ਜਿਹੜਾ ਤੁਹਾਡਾ ਉੱਥੇ ਪੁੱਤਰ ਹੈ ਉਹਨੂੰ ਕਹੋ ਬਾਣੀ ਪੜ੍ਹੇ, ਨਾਮ ਜਪੇ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਬਾਣੀ ਕਾ ਪ੍ਰਤਾਪ ਹੈ ਖਾਲਸਾ ਜੀ, ਜਿੱਥੇ ਕੋਈ ਬਾਣੀ ਦਾ ਜਾਪ ਕਰਦਾ, ਅਭਿਆਸ ਕਰਦਾ ਹੈ, ਉਹ ਤੇ ਮਹਾਰਾਜ ਉੱਥੇ ਮਹਾਰਾਜ ਦੀ ਕਲਾ ਜ਼ਰੂਰ ਵਰਤਦੀ। ਸੋ ਮਾਤਾ ਜੀ ਨੇ ਬਹੁਤ ਜਦੋਂ ਮੈਨੂੰ ਜਿੱਦ ਕਰਕੇ ਕਿਹਾ ਵੀ ਨਹੀਂ ਸ਼ਹੀਦੀ ਦੇਗਾਂ ਕਰਾ ਦਿਓ, ਤੇ ਦਾਸ ਨੂੰ ਉਹਨਾਂ ਨੇ ਮਾਇਆ ਭੇਜੀ ਬਾਬਾ ਜੀ ਬਾਬਾ ਨੋਧ ਸਿੰਘ ਸਾਹਿਬ ਜੀ ਦੇ ਸਥਾਨ ਤੇ, ਤੇ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਟਾਹਲਾ ਸਾਹਿਬ ਦੇ ਸਥਾਨ ਤੇ। ਸੋ ਖਾਲਸਾ ਜੀ ਇਹ ਦੋਵੇਂ ਸਥਾਨਾਂ ਤੇ ਦਾਸ ਨੇ ਸ਼ਹੀਦੀ ਦੇਗ ਕਰਵਾਈ। ਸੋ ਮਹਾਰਾਜ ਦੀ ਕਿਰਪਾ ਸਦਕਾ ਤੀਜੇ ਕੁ ਦਿਨ ਮਾਤਾ ਜੀ ਦਾ ਫੋਨ ਮੈਸੇਜ ਆਉਂਦਾ ਵੀ ਤੁਸੀਂ ਅਰਦਾਸ ਕਰਵਾ ਦਿੱਤੀ। ਦਾਸ ਨੇ ਕਿਹਾ ਵੀ ਅਰਦਾਸ ਕਰਵਾ ਦਿੱਤੀ ਮਾਤਾ ਜੀ, ਤੇ ਕਹਿਣ ਲੱਗੇ ਅਜੇ ਤੱਕ ਸਾਡੇ ਮੁੰਡੇ ਨੂੰ ਕੰਮ ਤੇ ਮਿਲਿਆ ਨਹੀਂ। ਤੇ ਮਹਾਰਾਜ ਦੀ ਕਿਰਪਾ ਸਦਕਾ ਜਿਵੇਂ ਸਤਿਗੁਰੂ ਜੀ ਬਚਨ ਕਰਾਉਂਦੇ, ਤੇ ਮੈਂ ਉਹਨਾਂ ਨੂੰ ਇਹੀ ਗੱਲ ਕਿਹਾ, ਮੈਂ ਕਿਹਾ ਮਾਤਾ ਜੀ ਤੁਸੀਂ ਕੋਈ ਜਾਪ ਅਭਿਆਸ ਕਰਦੇ ਹੋ? ਕਹਿੰਦੀ ਪੁੱਤ ਮੈਂ ਕੁਝ ਨਹੀਂ ਕਰਦੀ, ਮੈਂ ਪੰਜ ਕੁ ਮਿੰਟ ਮੂਲ ਮੰਤਰ ਦਾ ਜਾਪ ਸਿਰਫ ਜਪਦੀ ਹਾਂ। ਤੇ ਫਿਰ ਦਾਸ ਨੇ ਉਹਨੂੰ ਇਹੀ ਗੱਲ ਮਾਤਾ ਨੂੰ ਕਹੀ ਸੀ ਵੀ ਆਪਣੇ ਭੁਜੰਗੀ ਨੂੰ ਉੱਥੇ ਕਹੋ ਕਿ ਮਹਾਰਾਜ ਦੇ ਚਰਨਾਂ ਵਿੱਚ ਸਵਾ ਲੱਖ ਮੂਲ ਮੰਤਰ ਸੁੱਖ ਲੇ, ਤੇ ਨਾਲੇ ਇਹ ਸੁੱਖ ਲੇ ਕਿ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰੋ, ਮਹਾਰਾਜ ਬਾਬਾ ਨੂਰ ਸਿੰਘ ਸਾਹਿਬ ਦਇਆ ਕਰੋ, ਮੈਨੂੰ ਕੰਮ ਮਿਲ ਜੇ, ਤੇ ਮਹਾਰਾਜ ਕੰਮ ਦੇ ਵਿੱਚੋਂ ਪਹਿਲਾਂ ਕਮਾਈ ਆਉਣ ਤੋਂ ਪਹਿਲਾਂ ਮੈਂ ਆਪ ਜੀ ਦਾ ਦਸਵੰਧ ਕੱਢਿਆ ਕਰਾਂਗਾ। ਸੋ ਐਵੇਂ ਦਾਸ ਨੇ ਉਹਨਾਂ ਨੂੰ ਕਿਹਾ ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਉਹਨਾਂ ਨੇ ਮਾਂ ਪੁੱਤਾਂ ਦੋਵਾਂ ਨੇ ਅਰਦਾਸ ਕੀਤੀ। ਤੇ ਮੈਨੂੰ ਉਹਨਾਂ ਨੇ ਫਿਰ ਮਾਇਆ ਭੇਜੀ ਕੁਝ ਦਸ ਕੁ ਦਿਨਾਂ ਬਾਅਦ ਵੀ ਇੱਕ ਵਾਰੀ ਸ਼ਹੀਦੀ ਦੇਗ ਫਿਰ ਕਰਾ ਦਿਓ। ਤੇ ਖਾਲਸਾ ਜੀ ਜਦੋਂ ਸ਼ਹੀਦੀ ਦੇਗ ਕਰਾਉਣੀ ਸੀ ਨਾ, ਤੇ ਦਾਸ ਦੇ ਮੂੰਹੋਂ ਇਹ ਨਿਕਲ ਆਇਆ ਵੀ ਮਾਤਾ ਜੀ ਤੁਸੀਂ ਪਹਿਲਾਂ ਪੰਜ ਪਾਠ ਜਪਜੀ ਸਾਹਿਬ ਦੇ ਅੱਜ ਕਰੋ, ਜਦੋਂ ਤੁਸੀਂ ਕਰ ਲਓ ਸ਼ਾਮਾਂ ਤੱਕ ਮੈਨੂੰ ਫੋਨ ਮੈਸੇਜ ਕਰ ਦਿਓ, ਮੈਂ ਅਰਦਾਸ ਕਰਵਾ ਦਾਂਗਾ। ਸੋ ਮਹਾਰਾਜ ਦੀ ਕਿਰਪਾ ਨਾਲ ਮਾਤਾ ਜੀ ਨੇ ਉਸ ਦਿਨ ਪੰਜ ਪਾਠ ਜਪਜੀ ਸਾਹਿਬ ਦੇ ਕੀਤੇ ਤੇ ਮਹਾਰਾਜ ਦੇ ਚਰਨਾਂ ਵਿੱਚ ਖਾਲਸਾ ਜੀ ਮੈਂ ਰਸਤ ਦੇ ਹੀ ਆਇਆ ਸਾਂ, ਪਰ ਮੈਂ ਵੇਖਣਾ ਚਾਹੁੰਦਾ ਸੀ ਵੀ ਕੋਈ ਕਰਦਾ ਹੈ, ਪਰ ਮਾੜੀ ਮਹਾਰਾਜ ਦੀ ਉਹ ਮਾਤਾ ਤੇ ਕਿਰਪਾ ਸੀ ਵੀ ਮਾਤਾ ਨੇ ਕਰ ਲਿਆ। ਤੇ ਕਹਿੰਦੀ ਮੈਨੂੰ ਕਹਿੰਦੀ ਵੀ ਅਰਦਾਸ ਕਰਿਓ ਮੇਰੀ ਵੀ ਮਹਾਰਾਜ ਦੇ ਚਰਨਾਂ ਵਿੱਚ ਵੀ ਮੈਂ ਐਵੇਂ ਪੰਜ ਪਾਠ ਰੋਜ਼ ਕਰਿਆ ਕਰਾਂ, ਵੀ ਮੈਨੂੰ ਬਹੁਤ ਆਨੰਦ ਆਇਆ ਬਾਣੀ ਪੜ੍ਹ ਕੇ। ਤੇ ਦਾਸ ਨੇ ਖਾਲਸਾ ਜੀ ਉੱਥੇ ਲਿਖਿਆ ਰਸਤ ਦੇ ਵਿੱਚ ਵੀ ਮਹਾਰਾਜ ਕਿਰਪਾ ਕਰੋ ਵੀ ਫਲਾਣੇ ਸਿੰਘ ਦਾ ਇਹਦਾ ਨਾਂ ਆ ਤੇ ਕੈਨੇਡਾ ਗਿਆ ਤੇ ਕੰਮ ਨਹੀਂ ਮਿਲਦਾ, ਕਿਰਪਾ ਕਰੋ ਇਹਨੂੰ ਕੰਮ ਬਖਸ਼ੋ ਤੇ ਤੁਹਾਡੀ ਦਸਵੰਧ ਦੀ ਸੇਵਾ ਕੱਢਿਆ ਕਰੇਗਾ। ਤੇ ਨਾਲੇ ਮਾਤਾ ਜੀ ਮਾਤਾ ਜੀ ਨੂੰ ਮਹਾਰਾਜ ਆਪ ਜੀ ਨੇ ਕਿਰਪਾ ਕੀਤੀ ਹੈ ਪੰਜ ਜਪਜੀ ਸਾਹਿਬਾਂ ਦੀ, ਮਹਾਰਾਜ ਉਹ ਨਾ ਕਦੇ ਖਤਮ ਹੋਣ।
ਸੋ ਖਾਲਸਾ ਜੀ ਅਰਦਾਸ ਕਰਵਾਈ ਤੇ ਜਿਸ ਦਿਨ ਮੈਂ ਨਾ ਅਰਦਾਸ ਕਰਾਉਣ ਗਿਆ, ਕਿਉਂਕਿ ਹੁਣ ਸ਼ਰਧਾ ਮਾਤਾ ਦੇ ਹਿਰਦੇ ਵਿੱਚ ਆਈ ਬਾਣੀ ਪੜ੍ਹ ਕੇ, ਜਿਸ ਦਿਨ ਮੈਂ ਅਰਦਾਸ ਕਰਵਾਉਣ ਗਿਆ ਉੱਧਰੋਂ ਮੈਂ ਅਰਦਾਸ ਕਰਵਾ ਦਿੱਤੀ। ਅੰਮ੍ਰਿਤ ਵੇਲੇ ਅਰਦਾਸ ਹੋਣੀ ਸੀ, ਸ਼ਾਮਾਂ ਨੂੰ ਖਾਲਸਾ ਜੀ ਉੱਥੇ ਦੇ ਦਿੱਤੀ। ਅੰਮ੍ਰਿਤ ਵੇਲੇ ਅਰਦਾਸ ਹੋਣੀ ਸੀ, ਸਵੇਰੇ ਮੈਂ ਮਹਾਰਾਜ ਦੀ ਕਿਰਪਾ ਸਦਕਾ ਗੁਰੂ ਘਰ ਤੋਂ ਆ ਰਿਹਾ ਸਾਂ ਵਾਪਸ, ਤੇ ਖਾਲਸਾ ਜੀ ਮਾਤਾ ਜੀ ਦਾ ਸਾਢੇ ਕੁ ਪੰਜ ਛੇ ਵਜੇ ਮੈਨੂੰ ਫੋਨ ਆਉਂਦਾ ਕਿ ਅੱਜ ਮੇਰੇ ਪੁੱਤਰ ਨੂੰ, ਕਿਉਂਕਿ ਉੱਥੇ ਦਿਨ ਚੜ੍ਹ ਜਾਂਦਾ ਆਪਣੇ, ਜਦੋਂ ਦਿਨ ਚੜ੍ਹਦਾ ਉੱਥੇ ਰਾਤ ਪੈ ਜਾਂਦੀ। ਤੇ ਖਾਲਸਾ ਜੀ ਉਹ ਸ਼ਾਮੀ ਕੋਈ ਬੰਦਾ ਉਹਨੂੰ ਮਿਲਿਆ ਤੇ ਉਹਨੇ ਉਹਦੀ ਸਾਰੀ ਕੰਮ ਦੀ ਗੱਲਬਾਤ ਹੋ ਗਈ ਤੇ ਉਹਨੂੰ ਖਾਲਸਾ ਜੀ ਇੱਕ ਦੁਕਾਨ ਉੱਤੇ ਕੰਮ ਮਿਲ ਗਿਆ ਸੀ। ਵੀ ਮਿਲਿਆ ਤਾਂ ਥੋੜ੍ਹੇ ਚਿਰ ਵਾਸਤੇ ਹੀ, ਪਰ ਮਹਾਰਾਜ ਦੀ ਕਿਰਪਾ ਨਾਲ ਸਾਲ ਬਾਅਦ ਉਹਦੇ ਭੁਜੰਗੀ ਨੂੰ ਖਾਲਸਾ ਜੀ ਕੰਮ ਮਿਲਿਆ, ਬਾਬਾ ਦੀਪ ਸਿੰਘ ਸਾਹਿਬ ਨੇ ਲਾਜ ਰੱਖੀ। ਤੇ ਮਾਤਾ ਜੀ ਨੇ ਪਰਸੋਂ ਮੈਨੂੰ ਬਹੁਤ ਫੋਨ ਕੀਤੇ, ਫਿਰ ਮੈਸੇਜ ਕੀਤੇ ਵੀ ਸਾਡੀ ਹੱਡ ਬੀਤੀ ਪਹਿਲਾਂ ਸੁਣਾਓ। ਇਸ ਕਰਕੇ ਖਾਲਸਾ ਜੀ ਮੈਂ ਇਹ ਸੁਣਾਉਣ ਲੱਗਾ ਹਾਂ। ਤੇ ਮਾਤਾ ਜੀ ਨੇ ਕਿਹਾ ਵੀ ਜਿਸ ਦਿਨ ਦੀ ਅਰਦਾਸ ਕੀਤੀ ਹੈ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਵਰਤ ਰਹੀ ਹੈ, ਪੰਜ ਜਪਜੀ ਸਾਹਿਬ ਦੇ ਪਾਠ ਰੋਜ਼ ਹੋ ਰਹੇ ਆ ਤੇ ਮਹਾਰਾਜ ਐਵੇਂ ਕਿਰਪਾ ਬਣਾਈ ਰੱਖਣ। ਸੋ ਖਾਲਸਾ ਜੀ ਏਡੀ ਤਾਕਤ ਹੈ ਸ਼ਹੀਦੀ ਦੇਗ ਕਰਾਉਣ 'ਚ। ਕਈ ਨਹੀਂ ਮੰਨਦੇ, ਜਿਹੜੇ ਨਹੀਂ ਮੰਨਦੇ ਤੇ ਨਜ਼ਾਰੇ ਲਓ ਭਾਈ, ਕੀ ਲੋੜ ਹੈ ਆਪਾਂ ਕਿਸੇ ਨੂੰ ਕਿਉਂ ਸਫਾਈਆਂ ਦੇਣੀਆਂ। ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਹੈ ਉਹਨਾਂ ਨੂੰ ਪਤਾ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਬਾਬਾ ਨੂਰ ਸਿੰਘ ਸਾਹਿਬ ਦੇ ਘਰ ਰਗੜੇ ਲੱਗਦੇ ਆ ਤੇ ਜਦੋਂ ਖਾਲਸਾ ਜੀ ਉਹ ਰਗੜਾ ਲੱਗਦਾ, ਅਰਦਾਸਾ ਸੋਧਿਆ ਜਾਂਦਾ, ਫਿਰ ਮਹਾਰਾਜ ਜੀ ਨੇੜੇ ਹੋ ਕੇ ਖਾਲਸਾ ਜੀ ਉਹਨਾਂ ਦੀ ਅਰਦਾਸ ਬੇਨਤੀ ਸੁਣਦੇ, ਸੱਚੇ ਪਾਤਸ਼ਾਹ ਦਇਆ ਕਰਨ, ਮਿਹਰਾਂ ਵਰਤਾਉਣ। ਖਾਲਸਾ ਜੀ ਇੱਕ ਛੋਟੀ ਜਿਹੀ ਬੇਨਤੀ ਕਰਨੀ ਹੈ, ਜਿਵੇਂ ਆਪ ਸਭ ਸੰਗਤਾਂ ਸੇਵਾ ਭੇਜਦੇ ਹੋ ਤੇ ਉਹਦੇ ਵਿੱਚੋਂ ਹੀ ਖਾਲਸਾ ਜੀ ਸਾਰੇ ਕਾਰਜ ਹੋ ਰਹੇ। ਇੱਕ ਛੋਟੀ ਜਿਹੀ ਬੇਨਤੀ ਸੀ ਕਿ ਖਾਲਸਾ ਜੀ ਇੱਕ ਵੀਰ ਮਿਲਿਆ ਤੇ ਹੈ ਤੇ ਉਹ ਕਟਿੰਗ ਵਾਲਾ, ਪਰ ਬਾਬਾ ਦੀਪ ਸਿੰਘ ਸਾਹਿਬ ਨੂੰ ਮੰਨਦਾ। ਤੇ ਜਦੋਂ ਉਹਨਾਂ ਨੇ ਮੈਨੂੰ ਬੇਨਤੀ ਕੀਤੀ ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਉਹਨੂੰ ਇਹ ਕਿਹਾ ਕਿ ਮੈਂ ਸੰਗਤ ਨੂੰ ਬੇਨਤੀ ਕਰੂੰਗਾ ਤੇ ਮੇਰੇ ਕੋਲ ਜੋ ਸੇਵਾ ਸੰਗਤ ਭੇਜੇਗੀ ਮੈਂ ਜ਼ਰੂਰ ਆਪ ਜੀ ਤੇ ਲਾਵਾਂਗਾ। ਖਾਲਸਾ ਜੀ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਮੈਂਬਰ ਹੈ ਤੇ ਉਹਨੂੰ ਉਹਦੇ ਸਿਰ ਦੀ ਨਸ ਦਿਮਾਗ ਦੀ ਫਟ ਗਈ ਸੀ ਤੇ ਬਹੁਤ ਜ਼ਿਆਦਾ ਬੀ ਪੀ ਵਧਣ ਦੇ ਕਰਕੇ, ਤੇ ਖਾਲਸਾ ਜੀ ਉਹਨੂੰ ਫਿਰ ਹੌਸਪੀਟਲ ਲੈ ਕੇ ਗਏ ਤੇ ਵਿਚਾਰੇ ਇੰਨੇ ਸਹਿੰਦੇ ਵੀ ਨਹੀਂ, ਇੰਨਾ ਪੈਸਾ ਲਾ ਨਹੀਂ ਸੀ ਸਕਦੇ। ਤੇ ਉਹ ਜਦੋਂ ਹੌਸਪੀਟਲ ਖੜਿਆ ਤੇ ਪਿਛਲੇ ਅਠਾਰਾਂ ਦਿਨਾਂ ਦੇ ਵਿੱਚ ਵਿੱਚ ਉਹਦੇ ਵੀਰ ਦਾ ਖਾਲਸਾ ਜੀ ਛੇ ਲੱਖ ਰੁਪਈਆ, ਸਾਢੇ ਛੇ ਸੱਤ ਲੱਖ ਰੁਪਈਆ ਉੱਤੇ ਲੱਗ ਚੁੱਕਾ। ਤੇ ਉਹ ਬੜੇ ਵਿਚਾਰੇ ਰੋ ਰੋ ਕੇ ਬੇਨਤੀਆਂ ਕਰਦੇ ਸੀ ਵੀ ਕੋਈ ਸੇਵਾ ਸਾਡੀ ਕੋਈ ਥੋੜ੍ਹੀ ਬਹੁਤੀ ਮਦਦ ਭਾਵੇਂ ਕੀਤੀ ਜਾਵੇ, ਦਸ ਹਜ਼ਾਰ ਵੀਹ ਹਜ਼ਾਰ ਵੀ ਤੁਸੀਂ ਜ਼ਰੂਰ ਕਰੋ, ਕਿਉਂਕਿ ਦਾਸ ਨੇ ਇੱਕ ਦੋ ਵੀਡੀਓ ਛੱਡ ਕੇ ਪਹਿਲਾਂ ਬੋਲਿਆ ਸੀ ਵੀ ਕਿਸੇ ਨੂੰ ਲੋੜ ਹੋਵੇ ਤੇ ਜ਼ਰੂਰ ਦੱਸਿਓ। ਤੇ ਉਹਨਾਂ ਨੇ ਖਾਲਸਾ ਜੀ ਫਿਰ ਇਵੇਂ ਦਾਸ ਨੂੰ ਬੇਨਤੀ ਕੀਤੀ ਤੇ ਮੈਂ ਆਪ ਦੇ ਚਰਨਾਂ ਵਿੱਚ ਕਰ ਰਿਹਾ। ਤੇ ਹੁਣ ਉਹਨਾਂ ਨੇ ਉਹ ਹੌਸਪੀਟਲ ਵਿੱਚ ਬਹੁਤ ਜ਼ਿਆਦਾ ਪੈਸੇ ਬਣਦੇ ਸੀ ਤੇ ਕਿਸੇ ਹੋਰ ਹੌਸਪੀਟਲ ਵਿੱਚ ਖਾਲਸਾ ਜੀ ਲੈ ਕੇ ਗਏ ਆ। ਉੱਥੇ ਫਿਰ ਉਹਨਾਂ ਦਾ ਕਾਰਡ ਜਿਹੜਾ ਸੀ ਸਰਕਾਰੀ ਹੁੰਦਾ ਉਹ ਚੱਲ ਗਿਆ, ਉਹ ਵੈਂਟੀਲੇਟਰ ਦਾ ਉਹਨਾਂ ਨੂੰ ਖਰਚਾ ਨਹੀਂ ਹੁਣ ਪੈ ਰਿਹਾ। ਪਰ ਖਾਲਸਾ ਜੀ ਦੂਜੇ ਦਿਨ ਸਕੈਨ ਹੁੰਦੀ ਆ ਤੇ ਦਵਾਈਆਂ ਰੋਜ਼ ਚੱਲਦੀਆਂ ਤੇ ਚੌਦਾਂ ਪੰਦਰਾਂ ਹਜ਼ਾਰ ਦਾ ਰੋਜ਼ ਦਾ ਖਰਚਾ ਦੱਸਦਾ ਆ ਵੀਰ। ਤੇ ਉਹ ਕਹਿੰਦਾ ਕਈ ਵਾਰ ਚੌਥੇ ਕੁ ਦਿਨ ਛੱਡ ਕੇ ਵੀਹ ਹਜ਼ਾਰ ਵੀ ਲੱਗਦਾ, ਨਹੀਂ ਤੇ ਤੇਰਾਂ ਚੌਦਾਂ ਹਜ਼ਾਰ ਰੋਜ਼ ਲੱਗਦਾ। ਤੇ ਅਸੀਂ ਇੰਨੇ ਜੋਗੇ ਨਹੀਂ ਆ ਕਿ ਅਸੀਂ ਇੰਨੇ ਪੈਸੇ ਲਾ ਸਕੀਏ। ਉਵੇਂ ਖਾਲਸਾ ਜੀ ਉਹ ਜਿਹੜਾ ਬੰਦਾ ਉਹਦਾ ਆਪਰੇਟ ਵੀ ਹੋ ਗਿਆ ਤੇ ਉਹ ਪਛਾ ਪਛਾਣਦਾ ਨਹੀਂ ਹੈ ਬੰਦਿਆਂ ਨੂੰ, ਅੱਖਾਂ ਖੋਲ੍ਹਦਾ, ਇਸ਼ਾਰਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤੇ ਹੁਣ ਆਪ ਆਪਸ ਵਿੱਚ ਹੀ ਗੱਲਾਂ ਕਰੀ ਜਾਂਦਾ। ਡਾਕਟਰਾਂ ਨੇ ਕਿਹਾ ਵੀ ਵੀਹ ਕੁ ਦਿਨ ਹੋਰ ਇਹਨੂੰ ਰੱਖਣਾ ਪਵੇਗਾ ਤੇ ਖਾਲਸਾ ਜੀ ਉਹ ਵੀਹਾਂ ਦਿਨਾਂ ਦਾ ਖਰਚਾ ਪਰਿਵਾਰ ਕਹਿੰਦਾ ਅਸੀਂ ਨਹੀਂ ਦੇ ਸਕਦੇ, ਸਾਡੇ ਕੋਲੇ ਹੈ ਹੀ ਨਹੀਂ, ਅਸੀਂ ਰੋਟੀ ਖਾਣ ਤੋਂ ਵੀ ਬੈਠ ਗਏ ਹਾਂ, ਅਸੀਂ ਕੀ ਕਰੀਏ। ਰੋ ਰੋ ਕੇ ਖਾਲਸਾ ਜੀ ਉਹਨਾਂ ਨੇ ਬੇਨਤੀ ਕੀਤੀ ਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਰੱਖੀ। ਜੇ ਕੋਈ ਭਾਈ ਵੀਰ ਭੈਣ ਸੇਵਾ ਕਰਨੀ ਚਾਹੁੰਦਾ ਜ਼ਰੂਰ ਦੱਸਿਓ। ਉਸ ਵੀਰ ਦੀ ਮੈਂ ਵੀਡੀਓ ਬਣਾ ਕੇ ਲੈ ਕੇ ਆਇਆ ਸਾਂ ਹੌਸਪੀਟਲ ਵਿੱਚੋਂ ਤੇ ਉਹ ਵੀਡੀਓ ਮੇਰੇ ਕੋਲੇ ਪਈ ਆ। ਜਿਹੜਾ ਭਾਈ ਸੇਵਾ ਕੋਈ ਕਰਨਾ ਚਾਹੁੰਦਾ ਮੈਨੂੰ WhatsApp ਤੇ ਮੈਸੇਜ ਕਰ ਦਿਓ, ਮੈਂ ਵੀਡੀਓ ਉਹਨਾਂ ਨੂੰ ਸੈਂਡ ਕਰ ਦੂੰਗਾ, ਐਡਰੈਸ ਸੈਂਡ ਕਰ ਦੂੰਗਾ ਉਹ ਕਿੱਥੋਂ ਦੇ। ਜੇ ਉਹ ਆਪ ਜਾਣਾ ਚਾਹੁੰਦੇ ਆਪ ਕਰਕੇ ਆ ਜਾਣ, ਨਹੀਂ ਤੇ ਦਾਸ ਥਰੂ ਭੇਜਣਾ ਤੇ ਦਾਸ ਥਰੂ ਭੇਜ ਸਕਦੇ, ਜਿਵੇਂ ਤੁਹਾਡੀ ਇੱਛਾ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਸਤਿਗੁਰੂ ਜੀ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।